ਸੀਜ਼ਨ ਦਾ ਬੈਸਟ ਜਾਫੀ ਹੈ। ਇਹਨੇ ਕਹਿੰਦੇ ਦੁਨੀਆ ਪੱਬਾਂ ਤੇ, ਆਓ ਦੁਨੀਆ ਪੱਬਾਂ ਤੇ ਕਰਕੇ ਰੱਖੀ ਹੈ। ਅਗਲੀ ਰੇਡ ਦੇਖਾਂਗੇ ਫਿਰ ਕਹਿੰਦੇ ਨੌਜਵਾਨ ਲਵਲੀ ਦੀਆਂ ਗੱਲਾਂ ਚੱਲੀਆਂ ਨੇ, ਚਾਰੇ ਪਿਆਰ ਪੱਟਾਂ ਦੇ ਥਾਪੀਆਂ ਵੱਜਦੀਆਂ ਕਿ ਭੇਟ ਚਿੱਟੇ ਦੀ ਚੜਾਪਾ ਸ਼ਹਿਰੀ ਪੁੱਤ ਨੇ, ਕੜਾ ਲੱਭੇ ਨਾ ਸੰਦੂਖਾਂ ਵਾਲੀ ਟੂਮ ਚੋਂ, ਖੈਰ ਸੁੱਖ ਦੇ ਸੰਕੇਤ ਨਹੀਂ ਉਹ ਜਾਪਦੇ, ਲੱਭੇ ਹੈੱਡਫੋਨ ਨੂੰਹ ਦੇ ਬਾਥਰੂਮ ਚੋਂ, ਮਾੜੀ ਜਾਤ ਨੇ ਸ਼ਰਮ ਕਿੱਲੇ ਟੰਗਤੀ, ਮੁੰਡਾ ਅੱਕਿਆ ਨਾ ਕਿਤੇ ਮੋਨੋ ਪੀਜੇ ਓਏ, ਰੱਬ ਨੂੰ ਚਲਾਕ ਪੀੜੀ ਚਾਰ ਦੀ, ਲੱਡੂ ਪਾਈਆ ਦੇ ਕੇ ਭਾਲਦੀ ਆ।
ਬੀਜੇ ਓਏ, ਲੱਡੂ ਪਾਈਆ ਦੇ ਕੇ ਭਾਲਦੀ ਐ ਬੀਜੇ ਓਏ। ਐਨ ਕਹਿੰਦੇ ਚੰਗੇ ਮਿਸਤਰੀ ਵਾਂਗਰਾ ਖੋਸਿਆਂ ਵਾਲੇ ਨੇ, ਪਤੰਦਰ ਨੇ ਗੱਲਾਂ ਚਿਣ ਚਿਣ ਕੇ ਰੱਖੀਆਂ ਹੋਈਆਂ। ਆਓ ਹਰਮਨ ਮੇਰੇ ਮਿੱਤਰੋ ਕਾਲੋਕੇ ਵਾਲਾ ਹੈ। ਅੱਜ ਕਮਾਲ ਦਾ ਜੱਫਾ ਜਰਗੜੀ ਦੇ ਸੱਤੀ ਨੂੰ ਲਾ ਗਿਆ ਹੈ। ਦੁਧੀਆ ਰੰਗੀ ਰੌਸ਼ਨੀ ਹੈ, ਚਾਨਣੀ ਰਾਤ ਹੈ, ਬਲਮੌਰੇ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ, ਕਬੱਡੀ ਦੇ ਸਟਾਰਾਂ ਦੀ ਟੱਕਰ ਚੱਲਦੀ ਹੈ। ਇਹ ਤੋਲਾ ਵਾਲੀ ਆ ਲਵਲੀ ਹੈ, ਤੂੰ ਗੱਲ ਕਰੇ ਕਿਹੜੀ ਪਾਰ ਲਾ ਦਿਆਂਗੇ ਬੇੜੀ, ਤੇਰੇ ਪ੍ਰੀਤ ਸੰਘਰੇੜੀ ਵਿੱਚ ਹਿੰਮਤ ਬਥੇਰੀ, ਵੇ ਮੈਂ ਲਵਲੀ ਜੀ ਲਵਲੀ ਚ ਪੜ੍ਹਦੀ, ਬੀਜੂ ਚ ਜੱਟ ਪੜ੍ਹਦਾ। ਕੋਈ ਲਵਪ੍ਰੀਤ ਆਖਦਾ ਹੈ, ਕੋਈ ਲਵਲੀ ਆਖਦਾ ਹੈ, ਕੋਈ ਲਵੀ ਆਖਦਾ ਹੈ। ਪੇਚਾ ਬਨੂੜ ਵਾਲੇ ਬਿੱਲੇ ਨਾਲ ਪਿਆ ਹੋਇਆ ਹੈ। ਲੈਲੀ ਦਾ ਬਿੱਲਾ ਇਲਾਕਾ ਚੰਡੀਗੜ੍ਹ ਦਾ, ਉਹ ਬਸ ਚੰਡੀਗੜ੍ਹ ਦਾ ਹੀ ਰੌਲਾ ਹੈ ਸਾਰਾ, ਤਾਂ ਹੀ ਤੇਰਾ ਚੱਲਦਾ ਦਿਮਾਗ ਨਹੀਂ ਬਾਹਲਾ। ਬਸ ਚੰਡੀਗੜ੍ਹ ਦਾ ਹੀ ਰੌਲਾ ਹੈ ਸਾਰਾ। ਇਹ ਚੰਡੀਗੜ੍ਹ ਇਲਾਕੇ ਦੇ ਮੁੰਡੇ ਐ। ਨੇਕਾ ਪੰਚ ਵੱਲੋਂ ਸੱਠ ਕੇਜੀ ਦੀਆਂ ਦੋਨੋਂ ਟੀਮਾਂ, ਦੋਨੋਂ ਇਨਾਮ ਆਪਣੇ ਪਿਤਾ ਜੀ ਸਰਦਾਰ ਸੁਰਿੰਦਰ ਸਿੰਘ ਦੀ ਯਾਦ ਦੇ ਵਿੱਚ ਮਿੰਟੂ ਸ਼ਾਹੀ ਵੀਰ ਵੱਲੋਂ ਵਿਸ਼ੇਸ਼ ਤੌਰ ਤੇ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ ਹੈ ਇਸ ਪਰਿਵਾਰ ਦਾ। ਇਹ ਸੁੱਖ ਹੈ। ਲੈ ਵੀ ਪ੍ਰਿੰਸ ਕਿੰਨੇ ਹੋਣਗੇ ਜੇ ਜੱਫਾ ਲੱਗਦਾ ਸੁੱਖੇ ਨੂੰ, ਤੇ ਪ੍ਰਿੰਸ ਸੋਹੀ ਦੇ ਯਾਰਾਂ ਵੱਲੋਂ ਪੰਜ ਸੌ।